ਲਓ ਜੀ ਦੋਸਤੋ, ਇਹ ਹੈ ਉੱਤਰੀ ਭਾਰਤ ਦਾ ਇੱਕੋ ਇੱਕ ਸਰਕਾਰੀ Punjab Aircraft Maintenance Engineering College Patiala, ਜਿਹੜਾ ਕਿ ਬੱਚਿਆਂ ਨੂੰ ਜਹਾਜ਼ਾਂ ਦੇ ਇੰਜੀਨੀਅਰ ਬਣਨ ਦੀ ਟ੍ਰੇਨਿੰਗ ਦਿੰਦਾ ਹੈ। 3 ਸਾਲ ਦਾ ਇਹ ਕੋਰਸ ਹੈ, ਜਿਹਦੀ 3.25 ਲੱਖ ਰੁਪਏ ਫੀਸ ਹੈ ਤਿੰਨੇ ਸਾਲਾਂ ਦੀ। ਇੱਥੇ ਪੜ੍ਹਾਈ ਕਰਕੇ ਤੁਹਾਡਾ ਬੱਚਾ ਜਹਾਜ਼ਾਂ ਦਾ ਇੰਜੀਨੀਅਰ ਬਣ ਸਕਦਾ ਅਤੇ ਇੰਟਰਨੈਸ਼ਨਲ ਜੋਬ ਲਈ ਅਪਲਾਈ ਕਰ ਸਕਦਾ। ਉਹ ਬੱਚੇ ਜਿਨ੍ਹਾਂ ਨੇ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਜਿਨ੍ਹਾਂ ਦੇ 75 ਤੋਂ 80% ਨੰਬਰ ਨੇ, ਉਹ ਇੱਥੇ ਅਪਲਾਈ ਕਰ ਸਕਦੇ ਨੇ। 30 ਸੀਟਾਂ ਇੱਥੇ ਕਾਲਜ ਦੇ ਵਿੱਚ ਨੇ, ਜਿਹਦੇ ਵਿੱਚ 85% ਜਿਹੜੀ ਰਿਜ਼ਰਵੇਸ਼ਨ ਉਹ ਪੰਜਾਬ ਕੇਡਰ ਦੀ ਹੈ। ਆਪਾਂ ਜੇ ਇੱਧਰ ਧਿਆਨ ਦੇਈਏ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਸੀਟਾਂ ਦੇ ਵਿੱਚ ਵਾਧਾ ਵੀ ਕਰ ਸਕਦੀ ਹੈ। ਸੋ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਤਾਂ ਜੋ ਆਪਣੇ ਲੋਕ ਇੱਧਰ ਵੱਲ ਨੂੰ ਜਾਗਰਿਤ ਹੋਣ। ਇੰਟਰਨੈਸ਼ਨਲ ਜੋਬ ਦਾ ਵੀ ਇਹਦੇ ਨਾਲ ਸਕੋਪ ਬਣਦਾ ਬੱਚੇ ਦਾ। ਇਹ ਹੈ Punjab State Aeroplane Engineering College, ਜਿਹਦੇ ਨਾਲ ਆਪਾਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਸਿਕਿਉਰ ਕਰ ਸਕਦੇ ਹਾਂ। ਪੇਜ ਨੂੰ ਫੋਲੋ ਕਰੋ ਅਤੇ ਲਾਈਕ ਕਰੋ, ਸ਼ੇਅਰ ਕਰੋ। Thank you so much.
ਆਪਣੇ ਬੱਚੇ ਦਾ ਫਿਊਚਰ ਸਿਕਿਉਰ ਕਰ ਸਕਦੇ ਹਾਂ ਆਪਾਂ।